ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰਣ ਸਿੰਘ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੈ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਆਸੇ ਪਾਸੋਂ ਹੁੰਦੇ ਆ। ਅੱਜ ਚਾਰ ਨਗ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਬੜੀਆਂ ਸੋਹਣੀਆਂ ਤੇ ਸ਼ੌਕੀਨ ਝੋਟੀਆਂ ਹੋਣਗੀਆਂ। ਵੈਸੇ ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਲੈ ਕੇ ਆਉਂਦਾ ਤੇ ਆਪਣੇ ਪੰਜਾਬ ਦੇ ਵਿੱਚ ਦੋਸਤੋ ਸੇਲ ਕਰਦਾ ਹੈ। ਦੋਸਤੋ ਤਕਰੀਬਨ ਝੋਟੀਆਂ ਸਾਰੀਆਂ ਹੀ ਸੀਮਨ ਲੈਣ ਲਈ ਤਿਆਰ ਹੋਣਗੀਆਂ, ਠੀਕ ਹੈ ਜੀ। ਚੰਗੇ ਇਹਨਾਂ ਦੇ ਕੱਦ ਕਾਠ ਹੈ ਤੇ ਚੰਗੇ ਇਹਨਾਂ ਦੇ ਢਾਂਚੇ ਆ। ਬਾਕੀ ਤੋਰ ਕੇ ਚਾਰੇ ਜਾਨਵਰ ਹੀ ਦੋਸਤੋ ਦੇਖਾਂਗੇ, ਸਿੰਗਾਂ ਸੁੰਗਾਂ ਦੀਆਂ ਸ਼ੌਕੀਨ ਹੋਣਗੀਆਂ ਦੋਸਤੋ ਸਾਰੀਆਂ ਝੋਟੀਆਂ, ਠੀਕ ਹੈ ਜੀ। ਤੇ ਡਿਟੇਲ ਆਪਾਂ ਬਾਈ ਤੋਂ ਕੱਲੀ ਕੱਲੀ ਦੀ ਲਵਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਇੱਕ ਜਿਹੜੀ ਐਂਡ ਤੇ ਝੋਟੀ ਤੁਹਾਨੂੰ ਦਿਖਾਊਂਗਾ, ਇਹ ਝੋਟੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਕਰਮ ਵਾਲੀ ਦਾ ਬੜਾ ਚੰਗਾ ਕੱਦ ਕਾਠ ਹੈ ਤੇ ਗਰੋਥ ਵੀ ਚੰਗੀ ਹੈ। ਇਹ ਦੋਸਤੋ ਤੁਹਾਨੂੰ ਐਂਡ ਤੇ ਦਿਖਾ ਦਿਖਾਊਂਗਾ, ਨੰਬਰ ਵਾਈਜ਼ ਤੁਹਾਨੂੰ ਨਗ ਦੱਸ ਦੂੰਗਾ, ਜਿਹੜਾ ਵੀ ਨਗ ਜਚੂਗਾ ਪ੍ਰੋਪਰ ਤਸੱਲੀ ਦੇ ਨਾਲ ਖਰੀਦ ਲਿਓ। ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਠੀਕ ਹੈ ਜੀ।
ਪਸ਼ੂ ਵਿਕਰੀ ਵਾਸਤੇ ਆਈ ਜਾਂਦੇ ਹਨਾ?
ਹਾਂਜੀ ਹਾਂਜੀ, ਆਈ ਜਾਂਦੀ।
ਠੀਕ ਹੈ। ਤੇ ਬਾਈ ਹਰਿਆਣੇ ਚੋਂ ਲੈ ਕੇ ਆਉਂਦੇ ਆਪਾਂ?
ਹਾਂਜੀ ਹਾਂਜੀ, ਉਧਰੋਂ ਹੀ ਆਉਂਦੀਆਂ ਜੀ ਆਪਣੇ।
ਠੀਕ ਹੈ, ਚਾਰ ਨਗ ਅੱਜ ਆਏ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਨਾਂ ਦੱਸ ਦਿਓ ਆਪਣਾ ਇੱਕ ਵਾਰ।
ਨਾਮ ਬਾਈ ਮੇਰਾ ਸੇਵਕ ਆ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ। ਤੇ ਮੰਨ ਕੇ ਚੱਲ ਵੀ ਇਹਨਾਂ ਚੋਂ ਕੋਈ ਨਗ ਬਣਿਆ ਵੀ ਹੈ ਕਿ ਐਂਡ ਵਾਲੀ?
ਹਾਂ, ਇੱਕ ਝੋਟੀ ਬਣੀ ਵੀ ਆ ਬਈ। ਹਾਂ, ਐਂਡ ਵਾਲੀ।
ਠੀਕ ਹੈ।
ਉਹ ਐਂਡ ਤੇ।
ਕਿੱਧਰੋਂ ਇਧਰੋਂ ਕਰਦੇ ਆ ਚੱਲ ਵੀਡੀਓ ਨੂੰ ਸ਼ੁਰੂ। ਕੀ ਡਿਟੇਲ ਹੈ ਬਾਈ, ਕਿੰਨੇ ਕੁ ਟਾਈਮ ਦੀ ਹੋ ਗਈ ਹੈ ਤੇ?
ਇਹ ਬਈ ਹੈਗੀ ਆ ਸਵਾ ਕੁ ਦੋ ਸਾਲ ਦੀ ਆ, ਤੇ ਇਹਨੇ ਕੱਲ ਇੱਕ ਦੰਦ ਹੀ ਸਿੱਟਿਆ ਹੈਗਾ।
ਅੱਛਾ, ਇੱਕ ਦੰਦ ਸੱਟ ਗਈ।
ਹਾਂ, ਇੱਕ ਦੰਦ ਹੀ ਆ, ਖੀਰੀ ਮੰਨ ਲੈ, ਹੁੰਦੀ ਮੰਨ ਲੈ, ਉਹ ਆਪਦੀ ਸਮਝ ਹੈਗੀ।
ਠੀਕ ਹੈ। ਮੰਨ ਕੇ ਚੱਲੋ ਵੀ ਹਜੇ ਖੀਰੀਆਂ 'ਚ ਹੀ ਆ ਤੇ ਇੱਕ ਦੰਦ ਦੋਸਤੋ ਸਿੱਟਿਆ ਇਸ ਕੱਟੀ ਨੇ।
ਹਾਂ ਹਾਂ ਹਾਂ, ਹਾਂ, ਕੱਲ ਹੀ ਸਿੱਟਿਆ ਹਜੇ।
ਅੱਛਾ, ਠੀਕ ਹੈ।
ਹਾਂ,
ਸਿੰਗਾਂ ਸੁੰਗਾਂ ਦੀ ਦੋਸਤੋ ਸ਼ੌਕੀਨ ਹੈ ਕੱਟੀ, ਇਹ ਬਿਲਕੁਲ ਨੇੜਿਓਂ ਗੋਲ ਕਰਨਾ ਸਿੰਗ ਸ਼ੁਰੂ ਕਰਤਾ।
ਕੀਨ ਬਹੁਤ ਹੈਗੀ।
ਵੈਸੇ ਬਣਨ ਲਈ ਦੋਸਤੋ ਬਿਲਕੁਲ ਤਿਆਰ ਹੈ। ਇਹਦਾ ਕੱਦ ਕਾਠ ਤੇ ਇਹਦਾ weight ਬਿਲਕੁਲ ਸਹੀ ਹੈ ਦੋਸਤੋ ਗੱਭਣ ਹੋਣ ਲਈ। ਹੁਣ ਜਦੋਂ ਵੀ ਹੀਟ ਚ ਆਵੇ ਤੁਸੀਂ ਦੋਸਤੋ ਇਹਨੂੰ ਗੱਭਣ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਢਾਂਚਾ ਦੋਸਤੋ ਝੋਟੀ ਦਾ ਬੜਾ ਸੋਹਣਾ ਹੋਊਗਾ, ਕੱਦ ਕਾਠ ਸੋਹਣਾ ਤੇ ਸਿੰਗਾਂ ਸੁੰਗਾਂ ਦੀ ਪ੍ਰੋਪਰ ਸ਼ੌਕੀਨ ਹੋਊਗੀ। ਇਹ ਤੁਹਾਨੂੰ ਪਹਿਲੇ ਨੰਬਰ ਵਾਲੀ ਦੋਸਤੋ ਝੋਟੀ ਦਿਖਾ ਰਿਹਾ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤੇ ਇਸ ਝੋਟੀ ਨੇ ਤੇ ਵੈਸੇ ਢਾਂਚਾ ਵੀ ਸੋਹਣਾ। ਨੰਬਰ ਵਾਈਜ਼ ਤੁਹਾਨੂੰ ਦੱਸ ਦੂੰਗਾ, ਇਹ ਪਹਿਲੇ ਨੰਬਰ ਵਾਲੀ ਝੋਟੀ ਆ ਦੋਸਤੋ। ਥਣ ਥੁਣ ਤੁਹਾਨੂੰ ਚੈੱਕ ਕਰਾ ਦਿੰਦਾ ਇੱਥੇ ਸਾਰੀਆਂ ਕੱਟੀਆਂ ਦੇ, ਠੀਕ ਹੈ ਜੀ। ਤੇ ਵੈਸੇ ਥਣਾਂ ਥੁਣਾਂ ਦੀਆਂ ਸਾਫ਼ ਹੋਣਗੀਆਂ। ਇਹ ਪਹਿਲੇ ਨੰਬਰ ਵਾਲੀ ਝੋਟੀ ਆ ਦੋਸਤੋ, ਠੀਕ ਹੈ। ਤੇ ਦੰਦੋਂ ਮੰਨ ਕੇ ਚੱਲੋ ਵੀ ਇੱਕ ਦੰਦ ਸਿੱਟਿਆ, ਕੋਈ ਦੋਂਦੀ ਮੰਨ ਲਏ ਚਾਹੇ ਖੀਰੀ ਮੰਨ ਲਵੇ। ਦੋਸਤੋ ਥਣ ਝੋਲੀ ਤੁਹਾਨੂੰ ਦਿਖਾ ਦਿੰਦਾ ਜੀ, ਠੀਕ ਹੈ। ਥਣ ਦੇਖ ਸਕਦੇ ਹੋ, ਵਧੀਆ ਚਾਰ ਹੋਣਗੇ ਜੀ। ਇਹ ਤੁਹਾਨੂੰ ਪਹਿਲੇ ਨੰਬਰ ਵਾਲੀ ਕੱਟੀ ਦਿਖਾਈ ਹੈ। ਤੇ ਰੇਟ ਬਾਈ ਕੀ ਹੋਊਗਾ ਇਹਦਾ?
ਰੇਟ ਫੋਨ ਤੇ ਹੀ ਆ ਜੀ ਇਹਨਾਂ ਦੇ ਸਾਰੀਆਂ ਦੇ।
ਫੋਨ ਤੇ ਕਰਨੇ?
ਹਾਂਜੀ ਹਾਂ, ਫੋਨ ਤੇ ਹੀ ਆ ਜੀ।
ਅੱਛਾ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ।
ਹਾਂਜੀ ਹਾਂ,
ਇਹ ਪਹਿਲੇ ਨੰਬਰ ਵਾਲੇ।
ਰੇਟ ਆਪਣੇ ਜਾਇਜ਼ ਹੀ ਹੋਣਗੇ, ਐ ਨਾ ਕੋਈ ਸੋਚੇ ਵੀ ਫੋਨ ਤੇ ਕਰ ਲਏ ਤਾਂ ਵੱਧ ਹੋਣਗੇ।
ਅੱਛਾ,
ਹਾਂ, ਬਿਲਕੁਲ ਜਾਇਜ਼ ਹੀ ਰੇਟ ਹੋਣਗੇ, ਛੋਟੇ ਛੋਟੇ।
ਠੀਕ ਹੈ ਦੋਸਤੋ, ਰੇਟ ਬਿਲਕੁਲ ਜਾਇਜ਼ ਹੋਣਗੇ ਜੀ।
ਹਾਂਜੀ ਹਾਂਜੀ।
ਇਹ ਤੁਹਾਨੂੰ ਪਹਿਲੇ ਨੰਬਰ ਤੇ ਝੋਟੀ ਦਿਖਾਈ ਹੈ। ਇਸ ਤੋਂ ਇਲਾਵਾ ਬਾਈ ਦੂਜੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ, ਇਹਦੀ ਕੀ ਡਿਟੇਲ ਹੈ?
ਇਹ ਬਈ ਖੀਰੀ ਹੈਗੀ ਤੇ ਸਵਾ ਕੁ ਦੋ ਸਾਲ ਦੇ ਨੇੜੇ ਹੀ ਇਹ ਹੈਗੀ।
ਅੱਛਾ ਅੱਛਾ, ਸਿੰਗ ਸੁੰਗ ਦੋਸਤੋ ਦੇਖੋ, ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ ਇਸ ਝੋਟੀ ਦਾ ਸਿੰਗ, ਠੀਕ ਹੈ।
ਹਾਂ
ਤੇ ਵੈਸੇ ਢਾਂਚਾ ਸੋਹਣਾ ਬਣਨ ਲਈ ਦੋਸਤੋ ਇਹ ਵੀ ਝੋਟੀ ਬਿਲਕੁਲ ਤਿਆਰ ਹੈ ਜੀ। ਤੇ ਬਈ ਇਹਦਾ ਵੀ ਕਢਾ ਦੀ ਗੇੜਾ ਲੈ ਆ ਬਾਹਰ।
ਹਾਂਜੀ ਹਾਂਜੀ।
ਝੋਟੀਆਂ ਦੋਸਤੋ ਸਾਰੀਆਂ ਹੀ ਸੁਨੱਖੀਆਂ ਹੋਣਗੀਆਂ, ਸਿੰਗਾਂ ਸੁੰਗਾਂ ਦੀਆਂ ਬਿਲਕੁਲ ਕੁੰਡੀਆਂ ਹੋਣਗੀਆਂ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਝੋਟੀ ਦਿਖਾਉਣਾ, ਸਵਾ ਕੁ ਦੋ ਸਾਲ ਉਮਰ, ਦੰਦੋਂ ਦੋਸਤੋ ਖੀਰੀ ਹੋਊਗੀ ਇਹ ਝੋਟੀ। ਸਿੰਗਾਂ ਦੀ ਬੜੀ ਸੋਹਣੀ ਹੈ, ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ ਦੋਸਤੋ ਇਸ ਝੋਟੀ ਦਾ ਸਿੰਗ ਹੈ, ਠੀਕ ਹੈ। ਤੇ ਵੈਸੇ ਢਾਂਚਾ ਵੀ ਸੋਹਣਾ, ਕੱਦ ਕਾਠ ਕਰਮ ਵਾਲੀ ਦਾ ਸੋਹਣਾ, ਤੇ ਵੈਸੇ ਸਵੀ ਹੈ ਝੋਟੀ ਇਹ। ਇਹ ਤੁਹਾਨੂੰ ਪਸੰਦ ਆਊਗੀ, ਸ਼ੌਕੀਨ ਆ ਝੋਟੀ ਪ੍ਰੋਪਰ, ਠੀਕ ਹੈ ਜੀ।
ਹਟ ਜਾ ਪੁੱਤ, ਖੜ
ਤੇ ਇਹ ਦੂਜੇ ਨੰਬਰ ਵਾਲੀ ਹੈ, ਬਾਕੀ ਨੱਚਦੀ ਪਈ ਹੈ ਜੀ, ਤੁਸੀਂ ਆਪ ਚੈੱਕ ਕਰ ਸਕਦੇ ਹੋ, ਠੀਕ ਹੈ। ਬਸ ਠੀਕ ਹੈ ਬਾਈ, ਘੁਮਾ ਲਿਆ। ਝੋਟੀਆਂ ਦੋਸਤੋ ਪ੍ਰੋਪਰ ਸ਼ੌਕੀਨ ਹੋਣਗੀਆਂ, ਠੀਕ ਹੈ ਜੀ।
ਹਟ ਜਾ, ਲਿਆ ਦੇ ਹੋਰ।
ਸਿੰਗਾਂ ਸੁੰਗਾਂ ਦੀਆਂ ਸੋਹਣੀਆਂ ਝੋਟੀਆਂ। ਇਹ ਤੁਹਾਨੂੰ ਦੋਸਤੋ ਦੂਜੇ ਨੰਬਰ ਵਾਲੀ ਝੋਟੀ ਦਿਖਾ ਰਿਹਾ, ਸਵਾ ਦੋ ਸਾਲ ਉਮਰ ਹੈ, ਦੰਦੋਂ ਇਹ ਝੋਟੀ ਖੀਰੀ ਹੈ। ਥਣ ਥੁਣ ਦੋਸਤੋ ਇਸ ਝੋਟੀ ਦਾ ਵੀ ਤੁਹਾਨੂੰ ਚੈੱਕ ਕਰਾ ਦਿੰਦਾ ਜੀ। ਵੈਸੇ ਥਣਾਂ ਥੁਣਾਂ ਦੀਆਂ ਸਾਰੀਆਂ ਝੋਟੀਆਂ ਹੀ ਸਾਫ਼ ਹੋਣਗੀਆਂ। ਥਣ ਦੋਸਤੋ ਵਧੀਆ ਹੋਣਗੇ, ਚਾਰ ਨਿਖੜਵੇ, ਠੀਕ ਹੈ ਜੀ। ਥਣਾਂ ਦੇ ਵਿੱਚ ਗੈਪ ਵੀ ਚੰਗਾ। ਇਹ ਦੋਸਤੋ ਦੂਜੇ ਨੰਬਰ ਵਾਲੀ ਝੋਟੀ ਹੈ, ਕੱਦ ਕਾਠ ਸੋਹਣਾ। ਤੇ ਰੇਟ ਬਈ ਇਹਦਾ ਵੀ ਫੋਨ ਤੇ ਹੀ ਹੈ?
ਹਾਂਜੀ ਹਾਂਜੀ, ਫੋਨ ਤੇ।
ਠੀਕ ਹੈ ਦੋਸਤੋ, ਇਸ ਝੋਟੀ ਦਾ ਵੀ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਝੋਟੀ ਦਿਖਾਈ ਹੈ। ਇਸ ਤੋਂ ਇਲਾਵਾ ਬਾਈ ਜਿਹੜੀ ਤੀਜੇ ਨੰਬਰ ਤੇ ਝੋਟੀ ਖੜੀ ਹੈ, ਇਹਦੀ ਕੀ ਡਿਟੇਲ ਹੈ?
ਇਹ ਬਈ ਪੌਣੇ ਕੁ ਦੋ ਸਾਲ ਦੀ ਹੈਗੀ, ਪਰ ਰਿਕਾਰਡ ਵਾਲੇ ਪਾਸੋਂ ਬਾਹਲੀ ਚੰਗੀ ਹੈਗੀ।
ਅੱਛਾ
ਇਹ ਦੋਨੇ ਝੋਟੀਆਂ ਇੱਕੋ ਘਰੋਂ ਹੀ ਆਈਆਂ।
ਅੱਛਾ ਅੱਛਾ, ਠੀਕ ਹੈ ਦੋਸਤੋ, ਥਣ ਥੁਣ ਚੈੱਕ ਕਰ ਸਕਦੇ ਹੋ, ਸੋਹਣੇ ਥਣ ਹੈ, ਥਣਾਂ ਦੇ ਵਿੱਚ ਗੈਪ ਵੀ ਚੰਗਾ।
ਹਾਂ,
ਬਾਕੀ ਰੰਗ ਰੁੰਗ ਬਿਲਕੁਲ ਬਲੈਕ ਹੋਊਗਾ ਇਸ ਝੋਟੀ ਦਾ। ਤੇ ਮਗਰੋਂ ਪੁੜੇ ਤੁਸੀਂ ਚੈੱਕ ਕਰ ਸਕਦੇ ਹੋ, ਪੁੜਿਆਂ ਦੇ ਪੁੜਿਆਂ ਦੀ ਬਣਤਰ ਬੜੀ ਸੋਹਣੀ ਹੋਊਗੀ।
ਮੇਲਿਆਂ ਵਾਲੀ ਕੱਟੀ ਆ ਬਈ ਇਹ।
ਹਾਂ, ਕੱਟੀ ਦੋਸਤੋ ਸੋਹਣੀ ਹੈ, ਬਿਲਕੁਲ ਬਰੀਕ ਸਿੰਗ ਹੈ, ਨੇੜਿਓਂ ਗੋਲ ਕੀਤਾ ਹੋਇਆ, ਠੀਕ ਹੈ ਜੀ। ਤੇ ਰੰਗ ਦੋਸਤੋ ਬਿਲਕੁਲ ਬਲੈਕ ਹੋਊਗਾ ਇਸ ਝੋਟੀ ਦਾ, ਸਾਰੇ ਵਾਲ ਕਾਲੇ ਹੋਣਗੇ ਜੀ, ਠੀਕ ਹੈ। ਤੇ ਬਾਕੀ ਢਾਂਚਾ ਵੀ ਸੋਹਣਾ। ਪੌਣੇ ਦੋ ਸਾਲ ਦੋਸਤੋ ਉਮਰ, ਤੇ ਦੰਦੋਂ ਖੀਰੀ ਹੈ ਬਈ ਇਹ ਵੀ?
ਹਾਂਜੀ ਹਾਂਜੀ, ਖੀਰੀਆਂ ਹੀ ਆ ਸਾਰੀਆਂ,
ਠੀਕ ਹੈ ਦੋਸਤੋ, ਦੰਦੋਂ ਝੋਟੀ ਇਹ ਵੀ ਖੀਰੀ ਹੈ। ਬਾਕੀ ਢਾਂਚਾ ਇਸ ਝੋਟੀ ਦਾ ਵੀ ਦੋਸਤੋ ਬੜਾ ਕਮਾਲ ਦਾ ਹੋਊਗਾ, ਤੇ ਬਿਲਕੁਲ ਠੰਡੇ ਸੁਭਾਅ ਦੀ ਝੋਟੀ ਹੈ।
ਸ਼ੌਕੀਨ ਪੂਰੀ ਹੈਗੀ।
ਸਿੰਗ ਬਿਲਕੁਲ ਦੋਸਤੋ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ, ਠੀਕ ਹੈ। ਤੇ ਕੱਟੀ ਝੋਟੀ ਇਹ ਵੀ ਤੁਹਾਨੂੰ ਪਸੰਦ ਆਊਗੀ। ਜਿਹੜੇ ਵੀਰ ਭਰਾ ਦੋਸਤੋ ਮੁਰ੍ਹਾ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਦੋਸਤੋ ਇਹ ਝੋਟੀ ਪਸੰਦ ਆਊਗੀ। ਥਣ ਦੋਸਤੋ ਚਾਰ ਹੋਣਗੇ ਨਿਖੜਵੇ, ਵਧੀਆ ਚਾਰੇ ਥਣ ਹੋਣਗੇ। ਤੀਜੇ ਨੰਬਰ ਵਾਲੀ ਦੋਸਤੋ ਝੋਟੀ ਤੁਹਾਨੂੰ ਦਿਖਾਈ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਝੋਟੀ ਚੰਗੀ ਆ, ਸੁਨੱਖੀ ਆ ਦੋਸਤੋ, ਇਹ ਪਸੰਦ ਆਊਗੀ ਤੁਹਾਨੂੰ, ਠੀਕ ਹੈ। ਇਸ ਤੋਂ ਇਲਾਵਾ ਜਿਹੜੀ ਲਾਸਟ ਤੇ ਝੋਟੀ ਤੁਹਾਨੂੰ ਦਿਖਾਉਣਾ, ਚੌਥੇ ਚੌਥੇ ਨੰਬਰ ਵਾਲੀ, ਝੋਟੀ ਦੋਸਤੋ ਇਹ ਵੀ ਸੋਹਣੀ ਆ, ਸੁਨੱਖੀ ਆ ਪੂਰੀ। ਇਹਦੇ ਸਿਰ 'ਚ ਬੱਲ ਹੋਊਗਾ, ਬਾਕੀ ਬਲੈਕ ਆ ਝੋਟੀ ਸਾਰੀ। ਠੀਕ ਹੈ, ਤੇ ਕੀ ਡਿਟੇਲ ਹੈ ਬਾਈ ਇਹਦੀ?
ਇਹ ਬਈ ਸਵਾ ਦੋ ਸਾਲ ਦੀ ਹੈਗੀ।
ਅੱਛਾ,
ਤੇ ਇਹਨੂੰ ਅੱਜ ਨਾ ਟੀਕਾ ਲੱਗੇ ਨੂੰ ਇੱਕ ਮਹੀਨਾ ਤੇ ਦੋ ਦਿਨ ਹੋ ਗਿਆ।
ਇੱਕ ਮਹੀਨਾ ਤੇ ਦੋ ਦਿਨ।
ਹਾਂ, ਆਪਾਂ ਖਾਲੀ ਕਰਕੇ ਲਈ ਆ, ਖਾਲੀ ਕਰਕੇ ਦੇਣੀ ਆ।
ਦੰਦੋਂ ਕਿਵੇਂ ਹੋਊਗੀ ਇਹ?
ਖੀਰੀ ਹੈ, ਖੀਰੀ ਹੈ ਜੀ।
ਖੀਰੀ ਹੈ?
ਹਾਂਜੀ ਹਾਂਜੀ।
ਠੀਕ ਹੈ, ਬੜਾ ਕੱਦ ਆ ਯਾਰ ਦੋਸਤੋ, ਕੱਦ ਕਾਠ ਬੜਾ ਸੋਹਣਾ ਇਸ ਝੋਟੀ ਦਾ।
ਇਹਦਾ ਚੰਗੀ ਕਰਕੇ ਲਈ, ਦਿਖਾਇਓ ਝੋਲੀ ਝੋਲੀ ਬਾਈ।
ਠੀਕ ਹੈ, ਤੇ ਵੈਸੇ ਗਰੋਥ ਵੀ ਚੰਗੀ ਹੈ, ਖੀਰੀ ਝੋਟੀ ਹੈ। ਤੇ ਬਾਕੀ ਥਣ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ। ਮੈਨੂੰ ਲੱਗਦਾ ਵੀ ਪੱਟੀ ਹੈ ਜਿਵੇਂ ਝੋਲੀ ਜੀ ਇਹਦੀ, ਹੋ ਸਕਦਾ ਗੱਬਣ ਰਹਿ ਜੂ, ਹਨਾ?
ਹਾਂ ਬਾਈ, ਇਹ ਤਾਂ ਮਹਾਰਾਜ ਨੂੰ ਪਤਾ, ਆਪਾਂ ਤਾਂ ਕਹਿੰਦੇ ਜਿਹਦੇ ਘਰੇ ਜਾਵੇ ਤਾਂ ਰਹਿ ਜੇ ਵਿਚਾਰੀ ਥਾਂ।
ਬਿਲਕੁਲ ਬਿਲਕੁਲ।
ਹਾਂ
ਦੋਸਤੋ ਇਹ ਲਾਸਟ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ, ਬੜਾ ਚੰਗਾ ਇਹਦਾ ਕੱਦ ਕਾਠ ਆ, ਢਾਂਚਾ ਬੜਾ ਸੋਹਣਾ ਤੇ ਗੋਲ ਸਿੰਗ ਦੀ ਹੈ, ਕੁੰਡੇ ਸਿੰਗਾਂ ਦੀ ਹੈ। ਖੋਲਿਆ ਬਾਈ। ਰੇਟ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਉਮਰੋਂ ਕਿੰਨੀ ਕੁ ਹੋਊਗੀ ਬਾਈ ਇਹ?
ਬਈ ਸਵਾ ਦੋ ਸਾਲ ਦੀ ਆ।
ਇਹ ਵੀ ਸਵਾ ਦੋ ਸਾਲ ਦੀ ਹੈ। ਸਿੰਗ ਦੋਸਤੋ ਕੁੰਡੇ ਆ, ਗਲਾਈ ਦੇ ਵਿੱਚ ਆ, ਢਾਂਚਾ ਬੜਾ ਸੋਹਣਾ। ਵੱਡੀ ਮੱਝ ਦੋਸਤੋ, ਵੱਡੇ ਮੱਲੇ ਦੀ, ਵੱਡੇ ਪੱਲੇ ਦੀ ਦੋਸਤੋ ਇਹ ਮੱਝ ਤਿਆਰ ਹੋਊਗੀ ਜਿੱਦਣ ਸੂਣ ਦੇ ਟਾਈਮ ਤੇ ਆਊਗੀ। ਠੀਕ ਹੈ ਜੀ। ਵੈਸੇ ਝੋਟੀ ਸ਼ੌਕੀਨ ਆ ਪੂਰੀ ਇਹ ਵੀ। ਸਵਾ ਕੁ ਦੋ ਸਾਲ ਦੋਸਤੋ ਉਮਰ ਹੈ, ਦੰਦੋਂ ਖੀਰੀ ਹੈ ਝੋਟੀ ਤੇ ਇੱਕ ਮਹੀਨਾ ਤੇ ਦੋ ਦਿਨ ਹੋ ਗਏ ਬਾਈ ਕਹਿੰਦਾ ਵੀ ਸੀਮਨ ਲੱਗੇ ਨੂੰ। ਗਾਹਾਂ ਜਿਹੜਾ ਵੀਰ ਭਰਾ ਖਰੀਦਦਾਰੀ ਕਰਕੇ ਲੈ ਕੇ ਜਾਊ ਉਹਦੀ ਕਿਸਮਤ ਹੈ, ਗੱਬਣ ਨਿਕਲ ਆਵੇ ਨਾ ਨਿਕਲੇ, ਠੀਕ ਹੈ ਜੀ, ਉਹਦੀ ਕੋਈ ਗਰੰਟੀ ਨਹੀਂ। ਵੈਸੇ ਤੁਹਾਨੂੰ ਪਤਾ ਹੀ ਹੈ ਵੀ ਇਹ ਮਹੀਨਿਆਂ ਦਾ ਪਸ਼ੂ ਚੈੱਕ ਪਾਸ ਨਹੀਂ ਹੁੰਦਾ ਜਦੋਂ ਤੱਕ ਦੋਵਾਂ ਢਾਈਆਂ ਮਹੀਨਿਆਂ ਦੀ ਦੋਸਤੋ ਇਹ ਗੱਬਣ ਹੋਊਗੀ, ਤਿੰਨਾਂ ਕੁ ਮਹੀਨਿਆਂ ਦੀ ਜਦੋਂ ਚੈੱਕ ਪਾਸ ਹੋਊਗੀ, ਹੋ ਸਕਦਾ ਗੱਬਣ ਨਿਕਲ ਆਵੇ, ਪਰ ਜੇ ਨਾ ਗੱਬਣ ਨਿਕਲੇ ਤਾਂ ਉਸ ਟਾਈਮ ਨੂੰ ਫੇਰ ਤੁਸੀਂ ਇਹਨੂੰ ਸੀਮਨ ਲਵਾ ਸਕਦੇ ਹੋ। ਦੋਸਤੋ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਚੌਥੇ ਨੰਬਰ ਵਾਲੀ ਝੋਟੀ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਚਾਰੇ ਨਾਗ ਹੀ ਤੁਹਾਨੂੰ ਅੱਜ ਤੋਰ ਕੇ ਦਿਖਾਤੇ ਹੈ। ਜਿਹੜਾ ਵੀ ਨਗ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਊਗਾ, ਰੇਟ ਬਿਲਕੁਲ ਜਾਇਜ਼ ਹੋਣਗੇ। ਨੰਬਰ ਵਾਈਜ਼ ਬਾਈ ਤੋਂ ਪੁੱਛ ਲਿਓ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।